ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਣਾ ਜਿਹੜੇ 95 96 ਐਮਐਲਏ ਹੋ ਗਏ ਨੇ ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ ਅੱਜ ਆ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ ਇਹ ਤਾਂ ਜਿੱਤੇ ਹੋਏ ਆ ਇਹ ਤਾਂ ਜਿੱਤੇ ਹੋਏ ਆ ਤੁਹਾਡੇ ਜਿਤਾਏ ਹੋਏ ਆ ਅੱਜ ਇਹਨਾਂ ਨੂੰ ਘੇਰੋ ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ ਕਿੱਥੇ ਗਵਾਚੇ ਹੋਏ ਹੋ ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ ਵੈਲਕਮ ਆ ਤੁਹਾਡਾ ਵਿਰੋਧ ਕਰਨਾ ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੀਡਰਾਂ ਨੂੰ ਇਹਨਾਂ ਨੂੰ ਮੰਤਰੀਆਂ ਨੂੰ ਐਮਪੀਆਂ ਨੂੰ ਅੱਜ ਇੱਕ ਹੋਰ ਮੈਂ ਨਾਲ ਕਹਿੰਦਾ ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਵੀ ਮੈਂ ਜਦੋਂ ਤੱਕ ਐਮਐਮਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਭਾ ਸਾਲ ਕਿਸਾਨਾਂ ਦੇ ਬਰਾਬਰ ਜਿਨ੍ਹਾਂ ਚੋਂ ਮੈਂ ਧਰਨੇ ਤੇ ਬੈਠਾ ਰਿਹਾ ਸਭਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨਹੀਂ ਕਿਸੇ ਨੇ ਇੱਕ ਨੇ ਵੀ ਅਪਸੈਸ਼ਨ ਸੀ ਰੋਜ਼ ਬਾਾਰ ਤਮਾਸ਼ਾ ਕਰਦੀ ਸੀ ਰੋਜ਼ ਬਾਾਰ ਤਮਾਸ਼ਾ ਕਰਦੀ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ ਇੱਕ ਵੀ ਵਿੰਟਰ ਸੈਸ਼ਨ ਚ ਇਹਨਾਂ ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹ ਦੂਤਾ ਚੰਗੀ ਹਰ ਸਮਰਦ ਕੋ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕੱਲੀ ਨਹੀਂ ਉਹ ਕੀਤੀ ਕੀਤੀ ਆ ਜਿਨੇ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋ ਪਖੰਡ ਨਾ ਕਰੋ ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜਿਹੀ ਤੁਹਾਡੇ ਚ ਗੈਰਤ ਹੈ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਰਾ ਇਸ ਠੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ ਚ ਫੋਟੋ ਖਿਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ ਚ ਪਾ ਦਿੰਦੇ ਹੋ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ ਚ ਕੋਈ ਕਿਸੇ ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਚ ਬੈਠਣ ਦੀ ਧੋਖੜਦਾਲ ਦਾ ਗੱਲ ਹੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤੋਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮਰਨ ਵਰਤੇ ਬਰਾਬਰ ਬੈਠੋ ਭੁਖ ਹੜਤਾਲ ਦੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ ਚ ਕਿੱਥੇ ਬੈਹਿ ਸਕਦੇ ਜੇ ਨਹੀਂ ਬੈਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੰਨੀਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ ਚ ਬੀਜੇਪੀ ਨੂੰ ਵੋਟ ਪਾਈ ਹੈ ਬੀਜੇਪੀ ਦੇ ਨਮਾਇੰਦਿਆਂ ਨੂੰ ਵੋਟ ਪਾਈ ਹੈ ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ ਲੱਗੇ ਰਵਾਂਗੇ ਕਿ ਜਦੋਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ ਇਸ ਉਦੋਂ ਤੱਕ ਲੋਕਾਂ ਦੇ ਕੋਲੋਂ بار-बार ਅਸੀਂ ਹੱਥ ਜੋੜ ਕੇ ਮੋਤ ਮੰਗਦੇ ਰਵਾਂਗੇ ਤਰੱਕੀ ਲਈ ਪੰਜਾਬ ਦੇ ਡਿਵੈਲਪਮੈਂਟ ਲਈ ਹੋਰ ਕੋਈ ਨਹੀਂ ਕਰ ਸਕਦਾ ਨਾ ਫੇਰ ਕਹਿਦਾਂ ਹੋਰ ਕੋਈ ਨਹੀਂ ਕਰ ਸਕਦਾ ਤੇ ਸਾਰੇ ਮੇਰੇ ਜਿੱਤੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ ਕਸਵੇ ਆ ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿਨਾ ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਸਾਡੇ ਤੁਸੀਂਓ ਤੇ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕ ਧੰਨਵਾਦ